नहीं करना तो ਢੰਗ ਨਾਲ, नहीं तो बंद करो, जिस तरह है उस तरह रहने दो। है कि नहीं? नहीं, ਢੰਗ ਨਾਲ ਕਰੋ, एक बार तो हो जाए।
ਕਿੱਧਰੋਂ ਆਏ, ਕੀ ਅੱਜ ਗੱਲ?
ਵਾਰਡ ਨੰਬਰ 1 ਭਾਗੋ ਮਾਜਰਾ ਕਲੋਨੀ ਬਾਈ ਜੀ।
ਕਿਆ ਗੱਲ ਕਿਆ ਹੈ?
ਸਾਡਾ ਜਿਹੜਾ MC ਆ, ਉਹ ਬਿਲਕੁਲ ਨਿਕੰਮਾ ਹੈ। ਇਸ ਟਾਈਮ ਉਹਦੀ ਪੂਰੀ ਤਾਨਾਸ਼ਾਹੀ ਚੱਲ ਰਹੀ ਹੈ।
ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਜਤਿੰਦਰ ਸਿੰਘ ਹੈ ਜੀ, ਵਾਰਡ ਨੰਬਰ 1 ਭਾਗੋ ਮਾਜਰਾ ਕਲੋਨੀ। ਜਿਹੜਾ ਉੱਥੇ ਕੰਮ ਪਾਸ ਹੋਇਆ ਜੀ, ਪਹਿਲੀ ਗੱਲ ਤਾਂ ਉਹਦੇ ਵਿੱਚ ਜਿਹੜੀ ਗਲੀ ਹੈ ਉਹ ਪੂਰੀ 975 ਫੁੱਟ ਪਾਸ ਹੋਈ ਹੈ, ਸੈਂਟਰ 'ਚੋਂ ਸ਼ੁਰੂ ਕਰੀ ਜਾ ਰਹੀ ਹੈ। ਠੀਕ ਹੈ ਜੀ, ਕਿਸੇ ਅਫਸਰ ਕੋਲ ਕੋਈ ਜਵਾਬ ਨਹੀਂ ਹੈ। 6-8 ਇੰਚੀ ਪਾਈਪ ਪਾਇਆ ਜਾ ਰਿਹਾ, ਪਾਸ ਹੋਇਆ ਹੋਇਆ 10 ਇੰਚੀ। ਉਹ ਤੇ ਸਾਡੇ ਸਾਰੇ ਮੁਹੱਲੇ ਨੂੰ ਇਤਰਾਜ਼ ਹੈ ਵੀ ਇਹੋ ਜਿਹਾ ਗੰਦਾ ਕੰਮ ਅਸੀਂ ਨਹੀਂ ਕਰਾਉਣਾ ਚਾਹੁੰਦੇ, ਉਹਨੂੰ ਬੰਦ ਕਰ ਦਿਓ। ਠੀਕ ਹੈ ਜੀ, ਸਾਨੂੰ ਬਿਲਕੁਲ ਜਿਹੜੀ ਉਹ ਤਾਨਾਸ਼ਾਹੀ MC ਦੀ ਚੱਲ ਰਹੀ ਜੀ, ਜਿਸ ਤਰ੍ਹਾਂ MC ਕਹਿੰਦਾ ਉਸ ਤਰ੍ਹਾਂ ਹੀ ਕੰਮ ਹੋ ਰਿਹਾ। ਜੇ ਉਹ ਚਾਹੂਗਾ ਵੀ ਇਹ ਗਲੀ ਮੈਂ ਬਣਾਉਣੀ ਹੈ ਤਾਂ ਬਣੂਗੀ, ਜੇ ਉਹ ਚਾਹੂਗਾ ਨਹੀਂ ਬਣਾਉਣੀ ਤਾਂ ਉਹ ਨਹੀਂ ਬਣਨ ਦਿੰਦਾ।
MC ਕੌਣ?
MC ਹੈਗੀ ਹੈ ਮੈਡਮ ਸਾਡੀ ਸਰਬਜੀਤ ਕੌਰ, ਉਹਨਾਂ ਦੇ ਹਸਬੈਂਡ ਹੈਗੇ ਨਵਦੀਪ ਸਿੰਘ ਬੱਬੂ।
ਹੁਣ ਕਿਆ ਚਾਹੁੰਦੇ? ਅਫਸਰਾਂ ਨੂੰ ਮਿਲ ਕੇ ਆਏ ਤੁਸੀਂ?
ਅਫਸਰਾਂ ਨੂੰ ਮਿਲ ਕੇ ਆਏ ਆ। ਅਫਸਰਾਂ ਨੇ ਵੀ ਇਹੀ ਕਿਹਾ ਵੀ ਸਿਰਫ ਇੱਕੋ ਜਿਹੜੀ ਪਹਿਲਾਂ ਸਾਨੂੰ ਛੋਟੀ ਜਿਹੀ ਗੋਲੀ ਮਿਲਦੀ ਹੈ ਮਿੱਠੀ ਜਿਹੀ, ਉਹੀ ਮਿਲੀ ਹੈ, ਵੀ ਕੋਈ ਗੱਲ ਨਹੀਂ, ਕੰਮ ਹੋ ਜਾਣਾ ਤੁਹਾਡਾ, ਜਿਹੜਾ ਹੋ ਰਿਹਾ ਉਹਨੂੰ ਚੱਲਣ ਦਿਓ।
ਮੇਨ
ਜਦੋਂ ਸਾਨੂੰ ਉਹ ਕੰਮ ਪਸੰਦ ਹੀ ਨਹੀਂ ਹੈ ਜੀ ਜਿਹੜਾ ਚੱਲ ਰਿਹਾ, ਪਾਸ ਕੁਝ ਹੋਰ ਹੋਇਆ, ਹੋ ਕੁਝ ਹੋਰ ਰਿਹਾ।
MC ਨਾਲ ਗੱਲ ਹੋਈ।
ਕੀ ਨਾਂ ਤੁਹਾਡਾ?
ਉਹ ਭੁਪਿੰਦਰ ਕੌਰ ਹੈ, ਸਮਾਜ ਸੇਵੀ, ਤੇ ਮੈਂ ਸਰਪੰਚ ਕਲੋਨੀ ਤੋਂ 1 ਨੰਬਰ ਵਾਰਡ ਤੋਂ ਹਾਂ, 10 ਨੰਬਰ ਗਲੀ।
ਭਾਗੋ ਮਾਜਰਾ।
ਹਾਂਜੀ, ਅਸੀਂ ਬਹੁਤ ਪਰੇਸ਼ਾਨ ਹੈ, ਦੋ ਮੌਤਾਂ ਹੋ ਚੁੱਕੀਆਂ ਡੇਂਗੂ ਲੀਵਰ ਦੇ ਪ੍ਰੋਬਲਮ ਨਾਲ।
ਕਦੋਂ?
ਘਰ ਘਰ ਸੀਵਰੇਜ ਦਾ ਪਾਣੀ ਪਾਣੇ ਵਾਲੇ ਉਹਦੇ ਵਿੱਚ ਰਸ ਰਿਹਾ ਹੈ, ਲੋਕ ਪਰੇਸ਼ਾਨ ਹੈ, ਉਹਨੂੰ ਸੁਣਾਈ ਨਹੀਂ। ਹਾਂਜੀ, ਹੁਣ ਇਹ 35 ਸਾਲ ਵਾਲੇ ਵੀ ਪਰੇਸ਼ਾਨ ਹੈ, 8 ਸਾਲ ਵਾਲੇ ਵੀ ਪਰੇਸ਼ਾਨ ਹੈ, 2 ਸਾਲ ਵਾਲੇ ਵੀ ਪਰੇਸ਼ਾਨ ਹੈ। ਕਾਰਪੋਰੇਸ਼ਨ ਕੋਲ ਆਈਦਾ, ਇਹਨਾਂ ਦੇ ਸਾਰੇ ਹੀ ਉਹ ਬਦਲੀ ਹੋ ਜਾਂਦੇ ਆ। ਹਰ ਵਾਰ ਜਿਹੜਾ ਬੰਦਾ ਕੰਮ ਕਰਨੇ ਦੀ ਕੋਸ਼ਿਸ਼ ਕਰਦਾ, ਉਹਨੂੰ ਸਸਪੈਂਡ ਅੱਗੇ ਹਾਂਜੀ, ਹੁਣ ਹੋਈ, ਉਹਨਾਂ ਨੇ ਕਿਹਾ 15 ਦਿਨ ਵਿੱਚ ਕੰਮ ਹੋ ਜਾਏ, ਲੇਕਿਨ ਬੱਬੂ MC ਕਹਿੰਦਾ 2.5 ਸਾਲ ਲੱਗਣੇ ਆ, ਬੜਾ ਪ੍ਰੋਜੈਕਟ ਹੈ।
ਤੁਹਾਡੀ ਹੁਣ ਗੱਲਬਾਤ ਤਾਂ ਹੋ ਗਈ ਹੋਈ?
ਸਾਡੇ ਜੀ
ਉਹ ਸੁਣਾਈ ਨਹੀਂ ਦਿੰਦੇ ਕੋਈ। ਅਸੀਂ ਪਰੇਸ਼ਾਨ ਹੈ, ਸਾਡੀ ਹੈਲਪ ਕਰੋ। ਅਸੀਂ ਪੱਤਰਕਾਰਾਂ ਨੂੰ ਕਹਿ ਰਹੇ ਹਾਂ, ਬੇਨਤੀ ਕਰ ਰਹੇ ਹਾਂ, ਅਸੀਂ ਘਰ ਘਰ ਬਿਮਾਰੀਆਂ ਫੈਲ ਰਹੀਆਂ, ਉਹਨਾਂ ਨੂੰ ਇਹ ਨਹੀਂ ਆ ਰਿਹਾ ਵੀ ਜਨਤਾ ਅਗਰ ਬਿਮਾਰ ਹੋ ਕੇ ਮਰ ਜਾਏਗੀ, ਵੋਟਾਂ ਕਿੱਥੋਂ ਲੈਣਗੇ? ਉਹਨਾਂ ਨੂੰ ਵੋਟਾਂ ਕਾਹਦੇ ਵਾਸਤੇ ਦਈਆਂ ਹੈ?
ਸਾਡੇ ਪਿਛਲੇ 3 ਸਾਲਾਂ ਤੋਂ ਜੀ
ਇਹ ਬੰਦਾ ਮੁੰਡਾ 20 ਸਾਲ ਹੋ ਗਏ ਇਹਨੂੰ ਲੱਗੇ ਨੂੰ, ਕੋਈ
ਤੁਸੀਂ ਅੱਜ ਨਗਰ ਕੌਂਸਲ ਚ ਆਏ ਹੋ।
ਹਾਂਜੀ।
ਤੁਸੀਂ ਅੱਗੇ ਵੀ ਨਗਰ ਕੌਂਸਲ 'ਚ ਆਪਣਾ ਮੁੱਦਾ ਲੈ ਕੇ ਆਏ ਹੋ। ਅੱਜ ਕੀ ਗੱਲ ਹੋਈ ਹੈ, ਕਿਸ ਚੀਜ਼ ਦੀ ਪਰੇਸ਼ਾਨੀ ਹੈ, ਸਾਰੀ ਗੱਲ ਵਿਸਤਾਰ ਨਾਲ ਦੱਸੋ, ਕੀ ਹੋ ਰਿਹਾ, MC ਤੁਹਾਡਾ ਕੌਣ ਹੈ, ਸਾਰਾ ਕੁਝ ਵਿਸਤਾਰ ਨਾਲ ਦੱਸੋ।
ਵੀਰ ਜੀ, ਅੱਜ ਅਸੀਂ ਸਾਰੇ ਭਾਗੋ ਮਾਜਰਾ ਨਿਵਾਸੀ, ਵਾਰਡ ਨੰਬਰ 1 ਦੇ ਨਿਵਾਸੀ, ਇੱਥੇ ਅਸੀਂ ਨਗਰ ਕੌਂਸਲ ਖਰੜ 'ਚ ਇਕੱਠੇ ਹੋਏ ਹਾਂ।
ਨਾਂ ਦੱਸ ਦਿਓ ਆਪਣਾ ਨਾਮ।
ਮੇਰਾ ਨਾਮ ਹਰਪ੍ਰੀਤ ਆ ਜੀ। ਅੱਜ ਅਸੀਂ ਸਾਰੇ ਭਾਗੋ ਮਾਜਰਾ 1 ਨੰਬਰ ਵਾਰਡ ਦੇ ਨਿਵਾਸੀ ਇੱਥੇ ਇਕੱਠੇ ਹੋਏ ਹਾਂ। ਅਸੀਂ ਜਿਹੜਾ ਕੰਮ ਹੋ ਰਿਹਾ ਏ, ਉਹਦੇ ਸੰਬੰਧ 'ਚ ਇਕੱਠੇ ਹੋਏ ਤੇ ਕੰਮ ਇਹ ਹੋ ਰਿਹਾ ਏ ਵੀ ਉੱਥੇ ਡਰੇਨ ਪਾਇਆ ਜਾ ਰਿਹਾ। ਮੌਜੂਦਾ MC ਹੈ ਜਿਹੜੀ ਸਰਬਜੀਤ ਕੌਰ, ਉਹਦੇ ਘਰ ਵਾਲੇ ਦਾ ਕਹਿਣਾ ਹੈ ਬੱਬੂ ਦਾ ਵੀ ਉਰੇ ਡਰੇਨ ਪਾਇਆ ਜਾ ਰਿਹਾ ਹੈ। ਵੀ ਡਰੇਨ ਜਿਹੜਾ ਪਾਇਆ ਜਾ ਰਿਹਾ ਹੈ, ਅਸੀਂ ਮੌਕੇ ਉੱਪਰ ਸਾਰੇ ਇਲਾਕਾ ਨਿਵਾਸੀ ਨੇ ਉਹਤੇ ਇਤਰਾਜ਼ ਕਰਿਆ। ਉਹ ਕਿਉਂ ਕਰਿਆ? ਇਤਰਾਜ਼ ਕਰਨ ਦਾ ਕਾਰਨ ਆ ਵੀ ਇਹ 1.5 ਫੁੱਟ ਉੱਪਰ ਤੇ ਹੀ ਕੰਮ ਸ਼ੁਰੂ ਕਰਤਿਆ ਨੇ, ਅੱਧੀ ਗਲੀ ਛੱਡਤੀ, ਜਿਹਦੇ ਨਾਲ ਪੰਜ ਗਲੀਆਂ ਦੀ ਹੋਰ ਕਨੈਕਟੀਵਿਟੀ ਹੋਣੀ ਸੀ। ਤੇ ਇਹ ਕਹਿੰਦੇ ਤੇ ਵੀ ਚਾਰ ਗਲੀਆਂ ਪਾਸ ਆ ਤੇ ਕੰਮ ਇੱਕ ਦਾ ਹੀ ਇਹਨਾਂ ਨੇ ਸ਼ੁਰੂ ਕਰਿਆ।
ਤੇ ਹੁਣ ਜਦ ਅਸੀਂ ਨਗਰ ਕੌਂਸਲ 'ਚ ਇਤਰਾਜ਼ ਕਰਨ ਆਏ ਆ ਇਸ ਚੀਜ਼ ਨੂੰ ਲੈ ਕੇ ਕਿ ਜਿਹੜਾ ਇਹ ਕੰਮ ਹੋ ਰਿਹਾ ਹੈ, ਇਹ ਸੰਤੁਸ਼ਟੀਜਨਕ ਨਹੀਂ ਹੈ, ਤਾਂ ਨਗਰ ਕੌਂਸਲ ਦੇ ਅਫਸਰਾਂ ਦਾ ਇਹ ਕਹਿਣਾ ਹੈ ਵੀ ਪਹਿਲਾਂ ਅਸੀਂ ਪੇਪਰ ਚੈੱਕ ਕਰਾਉਣੇ ਆ। ਅਸੀਂ ਪੇਪਰ ਚੈੱਕ ਕਰਾਇਆ, ਮੌਕੇ ਉੱਪਰ ਜਿਹੜੀ ਗੱਲਬਾਤ ਅਸੀਂ ਦੇਖੀ ਆ ਵੀ 10 ਇੰਚੀ ਦੇ ਪੈਪ ਪਾਸ ਹੋਏ ਹੋਏ ਆ, 8 ਇੰਚੀ ਪੈਪ ਉੱਥੇ ਮੌਕੇ ਉੱਪਰ ਦੋ ਲੈਂਥਾਂ ਪਾ ਕੇ ਉਹਨਾਂ ਨੇ ਬਜਰੀ ਪਾਤੀ। ਇਹ ਕਹਿੰਦੇ ਵੀ 8 ਇੰਚੀ ਜਿਹੜਾ ਹੈਗਾ, ਇਹ ਮੌਕੇ ਦਾ ਜਿਹੜਾ ਜੇਈ ਆ, ਉਹਦਾ ਕਹਿਣਾ ਹੈ ਵੀ ਇਹ ਸੁਫੀਸ਼ੀਐਂਟ ਆ ਜੀ।
ਕੌਣ ਹੈ ਜੀ, ਜੇਈ ਕੌਣ ਹੈ?
ਬਿੱਟੂ ਆ ਜੀ।
ਬਲਜਿੰਦਰ ਜੀ।
ਬਲਜਿੰਦਰ, ਉਹ ਕਹਿੰਦਾ ਵੀ ਇਹ ਸੁਫੀਸ਼ੀਐਂਟ ਆ ਭਾਈ, ਵੀ 10 ਇੰਚੀ ਦੀ ਲੋੜ ਨਹੀਂ ਹੈ, ਉਹ ਤਾਂ ਕਾਗਜ਼ਾਂ 'ਚ ਪਾਸ ਆ, ਪਾਉਂਗੇ ਤਾਂ 8। ਹੁਣ ਤੁਸੀਂ ਇਹ ਦੱਸੋ ਵੀ ਇਹ ਜਿਹੜੀ ਇੰਨੀ ਜਨਤਾ ਹੈ ਉੱਥੇ 200-250 ਦੇ, ਯਾਰ ਇੱਕ ਬੰਦਾ ਬੋਲੋ, ਪਹਿਲਾਂ ਤੁਸੀਂ ਬੋਲੋ। ਗਲੀ ਦੇ ਇਲਾਵਾ ਉਸ ਗਲੀ ਦੇ ਨਾਲ ਸੱਤ-ਅੱਠ ਗਲੀਆਂ ਹੋਰ ਜੁੜਦੀਆਂ, ਉਹਦੇ ਸਾਹਮਣੇ ਪੰਜ-ਸੱਤ ਗਲੀਆਂ ਹੋਰ ਆ, ਜਿਹੜੀਆਂ ਇਸ ਟਾਈਮ ਨਰਕ ਭੋਗ ਰਹੀਆਂ ਏ। ਤੁਸੀਂ ਮੌਕੇ ਪਰ ਜਾ ਕੇ ਵੀਡੀਓ ਬਣਾਉਂਗੇ ਵੀ ਡੇਢ ਡੇਢ ਹੱਥ ਲੋਕ ਨਰਕ ਭਰੀ ਜ਼ਿੰਦਗੀ ਸੀਵਰੇਜ ਵਾਲੇ ਪਾਣੀ ਦੇ ਵਿੱਚ ਪੈਰ ਰੱਖ ਕੇ ਉੱਥੋਂ ਲੰਘਦੇ ਆ। ਕੋਈ ਵੀ ਗੱਡੀ ਆਪਣੇ ਘਰ ਤੱਕ ਨਹੀਂ ਪਹੁੰਚਦੀ, ਗੱਡੀਆਂ ਦੂਰ ਖੜਦੀਆਂ ਏ। ਸਮੱਸਿਆ ਇਹੀ ਲੈ ਕੇ ਅਸੀਂ ਈਓ ਸਾਹਿਬ ਕੋਲ ਆਏ ਆ। ਇਹਨਾਂ ਦਾ ਕਹਿਣਾ ਇਹ ਆ ਵੀ ਜਿਹੜਾ ਕੰਮ ਆ ਇਹ 975 ਫੁੱਟ ਪਾਸ ਆ, ਪਰ ਮੌਜੂਦਾ ਜਿਹੜਾ ਠੇਕੇਦਾਰ ਕੰਮ ਕਰ ਰਿਹਾ, ਉਹ ਚੱਲ ਰਿਹਾ MC ਦੇ ਕਹਿਣ ਮੁਤਾਬਕ।
ਠੇਕੇਦਾਰ ਕੌਣ ਹੈ?
ਮਾਵੀ, ਮਾਵੀ ਆ ਠੇਕੇਦਾਰ ਦਾ ਨਾਮ।
ਅੱਛਾ, ਤੇ ਅੱਗੇ ਤੁਸੀਂ ਐਪਲੀਕੇਸ਼ਨਾਂ ਦਿੱਤੀਆਂ?
ਬਿਲਕੁਲ ਦਈਆਂ ਹੋਈਆਂ ਜੀ।
ਅਸੀਂ ਕਾਫੀ
ਇੱਕ ਮਿੰਟ, ਇਹ ਜਿਹੜਾ ਤੁਹਾਡੇ ਯਾਨੀ ਕਿ 9.5 ਸਾਲ ਹੋ ਗਏ ਭਾਗੋ ਮਾਜਰੇ ਵਿੱਚ MC ਬਣਦਿਆਂ ਨੂੰ, ਇੱਕੇ MC ਹੈ?
ਜੀ ਇੱਕੋ ਆ ਜੀ।
9.5 ਸਾਲ ਚ ਤੁਹਾਡੀ ਵਾਰਡ ਚ ਵਿੱਚ ਤੁਹਾਡੇ ਮੁਹੱਲਾ ਜਿਹੜਾ ਕਲੋਨੀ ਹੈ, ਉਹਦੇ ਚ ਕੀ ਬਦਲਿਆ ਕੁਛ?
ਕੁਛ ਨਹੀਂ ਬਦਲਿਆ।
ਇੱਕ ਤਸਲਾ ਮਿੱਟੀ ਦਾ ਨਹੀਂ ਗਿਰਿਆ ਜੀ ਉੱਥੇ ਅੱਜ ਤੱਕ।
ਨਾ ਕੋਈ ਕਰਮਚਾਰੀ ਆਉਂਦਾ ਉੱਥੇ ਸਫਾਈ ਲਈ, ਨਾ ਹੀ ਉੱਥੇ ਕੋਈ ਸਹੂਲਤ ਹੈਗੀ
ਨਾ ਸੀਵਰੇਜ ਹੈ।
ਜਿਹੜੀਆਂ ਉੱਥੇ ਨਾਲ ਕਲੋਨੀਆਂ ਪਿੱਛੇ ਬਣੀਆਂ ਹੋਈਆਂ, ਉਹ ਕਲੋਨੀਆਂ ਕਮੇਟੀ ਦੇ ਅੰਡਰ ਤਾਂ ਨਹੀਂ ਹੈ ਹਾਲੇ ਫਿਲਹਾਲ?
ਉਹਨਾਂ 'ਚ ਹੈ।
ਨਹੀਂ, ਨਹੀਂ, ਨਹੀਂ।
ਜਿਨ੍ਹਾਂ ਦਾ MC ਨਾਲ ਚੰਗਾ ਤਾਲਮੇਲ ਆ, ਉਹ ਉਹਨਾਂ ਨੂੰ ਖੁਸ਼ ਰੱਖਦਾ ਏ, ਉਹਨਾਂ ਦੀਆਂ ਗਲੀਆਂ ਪੱਟ-ਪੱਟ ਕੇ ਦੁਬਾਰੇ ਵੀ ਬਣਾ ਦਿੰਦਾ ਏ।
ਪਿੰਡ ਦੇ ਸਾਰਾ ਕੰਮ ਕਰ ਰਿਹਾ। ਇੱਥੇ ਕਹਿੰਦਾ ਮੈਂ 2.5 ਸਾਲ ਨਹੀਂ ਕਰਨਾ, ਕਦੀ ਕਹਿੰਦਾ ਮੈਂ 2 ਸਾਲ ਨਹੀਂ ਕਰਨਾ। ਹੁਣੇ ਗੱਲ ਹੋਈ ਸੀ, ਕਹਿੰਦਾ ਮੈਂ 2.5 ਸਾਲ ਹਜੇ ਕੋਈ ਕੰਮ ਨਹੀਂ ਹੋਣਾ ਤੁਹਾਡਾ, ਬੜਾ ਪ੍ਰੋਜੈਕਟ ਹੈ। ਦੱਸੋ ਜੀ, ਕਿੱਡਾ ਕੁ ਬੜਾ ਪ੍ਰੋਜੈਕਟ ਹੈ?
ਦੇਖੋ ਜੀ, ਇੱਕ MC ਵਾਸਤੇ ਇਸ ਤੋਂ ਬੜੀ ਸ਼ਰਮ ਦੀ ਗੱਲ ਕੋਈ ਨਹੀਂ ਹੋ ਸਕਦੀ ਵੀ ਜੇ ਕਿਸੇ ਗਰੀਬ ਘਰ ਦੀ ਕੁੜੀ ਦਾ ਵਿਆਹ ਹੁੰਦਾ, ਕਿਸੇ ਨੇ ਸ਼ਗਨ ਸਕੀਮ ਲੈਣੀ ਹੈ, ਕਿਸੇ ਨੇ ਕੋਈ ਫਾਰਮ ਭਰਾਉਣਾ, ਉਹ ਤੇ ਵੀ ਬੰਦੇ ਨੇ ਸਾਈਨ ਕਰਨ ਤੋਂ ਮਨਾ ਕਰਤਾ ਵੀ ਤੁਸੀਂ ਮੇਰੇ ਬਰਖਲਾਫ ਨਿਊਜ਼ ਲਾਉਂਦੇ ਆ ਜਾਂ ਬਰਖਲਾਫ ਤੁਸੀਂ ਮੇਰੇ ਬੋਲਦੇ ਆ, ਮੈਂ ਤੁਹਾਡੇ ਸਾਈਨ ਤੱਕ ਨਹੀਂ ਕਰਨੇ।
ਨਹੀਂ, ਤੁਸੀਂ MC ਸਾਹਿਬ ਕੋਲ, ਮੈਡਮ ਕੋਲ ਜਾਂਦੇ ਹੋ ਜਾਂ ਉਹਨਾਂ ਦੇ ਘਰ ਵਾਲੇ ਕੋਲ ਜਾਂਦੇ ਹੋ?
ਸਾਨੂੰ ਜੀ ਮੈਡਮ ਮਿਲਦੇ ਹੀ ਨਹੀਂ ਕਦੇ, ਸਾਨੂੰ ਸਾਡੇ ਸਾਹਮਣੇ ਉਹੀ ਆਉਂਦੇ ਆ। ਅਸੀਂ ਇੱਕ ਵਾਰੀ ਗਏ ਸੀਗੇ, ਮੈਡਮ ਨਾਲ ਗੱਲ ਹੋਈ ਹੈ, ਉਸ ਟਾਈਮ ਅਸੀਂ ਉਹਨਾਂ ਨੂੰ ਇਹ ਕੁਐਸਚਨ ਕਰਿਆ ਤਾ ਵੀ ਤੁਸੀਂ MC ਨਹੀਂ ਹੈਗੇ ਜੀ, ਤੁਹਾਡੇ ਮੈਡਮ ਵਾਈਫ MC ਆ, ਉਹਨਾਂ ਨੂੰ ਸਾਡੇ ਸਾਹਮਣੇ ਕਰੋ। ਕਹਿੰਦੇ ਤੁਹਾਡੀ ਜੁਰਤ ਕਿਵੇਂ ਹੋਈ ਹੈ ਇਹ ਬੋਲਣ ਦੀ? ਸਾਡੇ ਨਾਲ ਇਹ ਬਦਤਮੀਜ਼ੀ ਹੋਈ ਆ। ਦੂਜੀ ਗੱਲ ਉਹਨਾਂ ਨੇ ਜਿਹੜੀ ਸਾਨੂੰ ਕਹੀ, ਐਦਾਂ ਹੱਥ ਖੜੇ ਕਰਕੇ ਕਹਿੰਦੇ ਵੀ ਆਪਣੇ ਹੱਥ ਖੜੇ ਆ, ਅਸੀਂ ਤੁਹਾਡੇ ਵਾਸਤੇ ਕੁਝ ਨਹੀਂ ਕਰ ਸਕਦੇ।
ਹੁਣ ਮੌਜੂਦਾ
ਅਸੀਂ ਉੱਥੇ ਪੂਰੇ ਬੇਸ਼ਰਮ ਹੋ ਕੇ ਘਰ ਨੂੰ ਆਏ ਆ, ਤਾਂ ਕਰਕੇ ਅੱਜ ਸਾਨੂੰ ਇਹ ਦਿਨ ਦੇਖਣੇ ਪਏ ਆ। ਜੇ ਸਾਡਾ ਕੋਈ ਹੱਲ ਨਾ ਹੋਇਆ, ਅਸੀਂ ਬਹੁਤ ਬੜਾ ਸੰਘਰਸ਼ ਕਰਨ ਨੂੰ ਤਿਆਰ ਬੈਠੇ ਹਾਂ ਜੀ।
ਅਸੀਂ ਪਿਛਲੇ, ਵੀਰ ਜੀ, ਅਸੀਂ ਪਿਛਲੇ 3 ਸਾਲਾਂ ਤੋਂ ਐਪਲੀਕੇਸ਼ਨਾਂ ਦੇ ਰਹੇ ਹਾਂ ਜੀ।
ਜਿਹੜਾ ਕਾਂਸ਼ੀ ਰਾਮ ਕਾਲਜ ਤੋਂ ਰੋਡ ਤੋਂ ਸੜਕ ਆਂਦੀ ਆ, ਉਹ ਅਸੀਂ ਪਾਸ ਹੋਣ ਦੇ ਬਾਵਜੂਦ ਵੀ ਹੁਣ ਤੁਸੀਂ ਦੇਖ ਹੀ ਰਹੇ ਆ, 3 ਸਾਲਾਂ ਤੋਂ ਐਪਲੀਕੇਸ਼ਨਾਂ ਦੇਣ ਦੇ ਬਾਵਜੂਦ ਵੀ ਹੁਣ ਵੀ ਉੱਥੇ ਪਾਣੀ ਖੜਦਾ ਹੈ। ਅਤੇ ਜਿੰਨੀਆਂ ਵੀ ਗਲੀਆਂ ਪਾਸ ਆ, ਪਿਛਲੇ 5 ਸਾਲਾਂ ਤੋਂ ਮਹੱਲਾ ਨਿਵਾਸੀ ਐਪਲੀਕੇਸ਼ਨਾਂ ਦੇ ਰਹੇ ਆ। ਜਦੋਂ ਅਸੀਂ ਅੱਜ ਜਈ ਸਾਹਿਬ ਨੂੰ ਪੁੱਛਿਆ ਸੀਗਾ, ਜਈ ਸਾਹਿਬ ਕਹਿੰਦੇ ਬਸ ਤੁਹਾਡੀ ਇੱਕ ਗੁਰਦੁਆਰਾ ਸਾਹਿਬ ਗਲੀ ਪਾਸ ਆ, ਇੱਕ ਕੋਈ ਪਿੰਡ ਵਿੱਚ ਪਾਸ ਆ। ਪਰ ਜਿਹੜੇ ਅਸੀਂ ਪਿਛਲੇ 5 ਸਾਲਾਂ ਤੋਂ ਐਪਲੀਕੇਸ਼ਨਾਂ ਦੇ ਰਹੇ ਹਾਂ, ਜਿਵੇਂ ਕਿ ਪਿੰਡ ਦੀ ਸੀਵਰੇਜ ਦੀ ਨਿਕਾਸੀ, ਸਾਡੀਆਂ 7-8 ਗਲੀਆਂ ਕੱਚੀਆਂ ਏ, ਬਿਲਕੁਲ ਕੱਚੀਆਂ, ਉਹ ਬਣਾਈਆਂ ਜਾਣ। ਜਿਹੜਾ ਇੱਕ ਪਿਛਲੇ 2 ਕੁ ਸਾਲਾਂ ਤੋਂ ਰਵਿਦਾਸ ਭਵਨ ਦਾ 5 ਲੱਖ ਪਾਸ ਹੋਇਆ ਤਾਂ ਉਹਦੇ ਬਾਰੇ ਕੋਈ ਰਿਕਾਰਡ ਹੀ ਨਹੀਂ ਦੱਸਿਆ, ਨਾ ਉਹ ਸ਼ੁਰੂ ਕੀਤਾ। ਅਸੀਂ ਮੰਗ ਕਰਦੇ ਹਾਂ।
ਕਿਹਨੇ ਪਾਸ ਕਰਿਆ?
ਕਮੇਟੀ ਨੇ ਪਾਸ ਕੀਤਾ ਸੀਗਾ ਜੀ, ਅਖਬਾਰ ਵਿੱਚ ਪ੍ਰੈਸ ਨੋਟ ਪਿਆ ਸੀਗਾ ਜੀ। ਹਾਂਜੀ।
ਕਿੱਥੇ ਬਣੂਗਾ?
ਰਵਿਦਾਸ ਭਵਨ ਆ, ਪਿੰਡ ਭਾਗੋ ਮਾਜਰਾ, ਧਰਮਸ਼ਾਲਾ ਜੀ।
ਬਸ।
ਉਹ ਵੀਰ। ਜੇ ਬੱਬੂ ਕਲੋਨੀ ਕਹਿ ਰਹੇ MC ਜਿਹੜੇ ਮੈਡਮ ਸਰਬਜੀਤ ਦੇ ਆਏ ਨੇ ਲੋਕ ਕੰਮ ਕਾਰ ਬਾਰੇ।
ਜਿਹੜਾ ਕੰਮ ਹੈ ਉਸ ਦਾ ਵਰਕ ਆਰਡਰ ਹੋਇਆ ਹੈ, ਜਿਹੜਾ ਹੈ ਕੰਮ ਚੱਲ ਰਿਹਾ ਹੈ।
ਇੱਕ ਨੰਬਰ।
ਤੇ ਜੋ ਵੀ ਹੈ ਐਜ਼ ਪਰ ਐਸਟੀਮੇਟ ਜੋ ਵੀ ਹੈ ਜਿਹੜਾ ਕੰਮ ਨੇ।
ਵਾਰਡ।
ਹਾਂਜੀ, ਵਾਰਡ ਨੰਬਰ 1 ਦਾ ਜਿਹੜਾ ਹੈਗਾ ਨਗਰ ਕੌਂਸਲ ਵੱਲੋਂ ਜਿਹੜਾ ਮਤਾ ਪਾਸ ਕਰਕੇ ਟੈਂਡਰ ਲਗਾ ਕੇ ਜਿਹੜਾ ਹੈ ਕੰਮ ਚੱਲ ਰਿਹਾ, ਉਹ ਸੰਬੰਧਿਤ ਠੇਕੇਦਾਰ ਨੂੰ ਹਦਾਇਤ ਕਰੀ ਹੈ ਜੋ ਵੀ ਜਿਹੜਾ ਰੂਲ ਮੁਤਾਬਕ ਕੰਮ ਕੀਤਾ ਜਾਵੇ ਤੇ ਜਿਹੜਾ ਕੁਆਲਿਟੀ ਦਾ ਕੰਮ ਕੀਤਾ ਜਾਵੇ।
ਨਹੀਂ, 10 ਦੀ ਜਗ੍ਹਾ 8 ਇੰਚ ਪਾ ਰਹੇ ਪਾਈਪ, ਉਹਦੀ ਗੱਲਬਾਤ ਕਲੀਅਰ ਸਹੀ ਹੈ ਕੁਛ?
ਨਹੀਂ, ਜੋ ਵੀ ਹੋਏਗਾ ਐਸਟੀਮੇਟ, ਐਜ਼ ਪਰ ਐਸਟੀਮੇਟ ਜਿਹੜਾ ਸੰਬੰਧਿਤ ਜੇਈ ਨੂੰ ਹਦਾਇਤ ਕਰਤੀ, ਐਜ਼ ਪਰ ਐਸਟੀਮੇਟ ਕੰਮ ਕਰਵਾਇਆ ਜਾਵੇ।
ਸਭ ਸਹੀ ਹੈ?
ਜੋ ਵੀ ਹੈ ਐਜ਼ ਪਰ ਐਸਟੀਮੇਟ ਕਰਵਾਇਆ ਜਾਏਗਾ, ਚੈੱਕ ਕਰਕੇ ਉਹਨਾਂ ਨੂੰ ਜੇਈ ਦੀ ਡਿਊਟੀ ਲਗਾ ਦਿੱਤੀ ਹੈ ਅਸੀਂ।
ਮੇਰਾ ਨਾਮ ਨਵਦੀਪ ਸਿੰਘ ਹੈ ਜੀ। ਮੈਂ MC Sarabjit Kaur ward number 1 ਦੇ ਜਿਹੜੇ MC ਉਹਨਾਂ ਦਾ ਹਸਬੈਂਡ। ਤੇ ਜਿਹੜੇ ਆਪਣੇ ਵਾਰਡ ਦੇ ਕੰਮ ਹੈ ਜ਼ਿਆਦਾਤਰ ਮੈਂ ਹੀ ਦੇਖਦਾ।
ਕੀ ਸਰ, ਲੋਕੀ ਕਹਿੰਦੇ ਕੰਮ ਕੁਮ ਠੀਕ ਨਹੀਂ ਹੋ ਰਿਹਾ, ਪਾਈਪ ਛੋਟੀ ਪਈ 10 ਦੀ 8 ਇੰਚ, ਕੀ ਇਲਜ਼ਾਮ ਕੀ ਹੈਗੇ ਤੁਹਾਡੇ ਖਿਲਾਫ? ਕਹਿੰਦੇ ਵੀ ਤੁਸੀਂ ਕਿਹਾ ਮੈਂ 2.5 ਸਾਲ ਕੰਮ ਨਹੀਂ ਹੋਣ ਦੇਵਾਂਗਾ।
ਨਹੀਂ, ਉਹ ਨਾ ਵੈਸੇ ਹੀ ਕਹੀ ਜਾਂਦੇ, ਅਸਲ 'ਚ ਉਹ ਹੈਗਾ ਬਰਸਾਤੀ ਪਾਣੀ ਵਾਲੇ ਪੈਪ ਹੈ, ਉਹ 11 ਫੁੱਟ ਦੀ ਗਲੀ ਹੈ, ਸਾਈਡ ਤੇ ਪੈ ਰਹੇ ਹੈ, ਜਿੱਥੇ ਉਹ ਅੱਗੇ ਜਾਣਾ ਉਹਦੇ ਹਿਸਾਬ ਨਾਲ ਉਹ ਲੈਵਲ ਪੈ ਰਿਹਾ। ਉਹ ਕਹਿੰਦੇ ਵੀ ਜ਼ਿਆਦਾ ਡੂੰਘੇ ਨਹੀਂ ਪੈ ਰਹੇ ਜਾਂ ਇੱਦਾਂ, ਜੋ ਕੰਮ ਐਸਟੀਮੇਟ ਦੇ ਹਿਸਾਬ ਨਾਲ ਹੀ ਹੋ ਰਿਹਾ। ਬਰਸਾਤੀ ਵਾਲੇ ਜਿਹੜੇ ਉਹ ਪੈਪ ਹੈ ਉਹ ਜ਼ਿਆਦਾ ਦੋ ਤਿੰਨ ਗਲੀਆਂ ਦੀ ਪਾਣੀ ਉਹ 'ਚ ਨਿਕਲਣਾ ਬਿਲਕੁਲ ਸਫੀਸ਼ੀਐਂਟ।
ਨਹੀਂ, ਕਹਿੰਦੇ 8 ਇੰਚ ਪਾਇਆ ਵੀ 10 ਇੰਚ ਅਪਰੂਵਡ ਜਾਂ ਹੈਗਾ ਠੇਕੇ 'ਚ, ਕੀ ਸੱਚ ਹੈ ਕੀ ਹੈ?
ਨਹੀਂ, ਨਹੀਂ, ਉਹ ਤਾਂ ਇਹੀ ਕਹੀ ਜਾਂਦੇ ਆ 8 ਇੰਚ 10 ਇੰਚ, ਸਾਡੇ ਵੱਲੋਂ ਤਾਂ ਕੋਈ ਗੱਲ ਹੀ ਨਹੀਂ ਹੋਈ। ਜੋ ਐਸਟੀਮੇਟ ਦੇ ਵਿੱਚ ਹੋਊਗਾ ਉਹਦੇ ਹਿਸਾਬ ਨਾਲ ਕੰਮ ਹੋਊਗਾ ਜੀ।
ਠੀਕ ਹੈ ਜੀ।
ਬਾਕੀ ਸਿਆਸਤ ਕਰ ਰਹੇ ਨੇ ਲੋਕ ਕੋਈ ਮਤਲਬ ਤੁਸੀਂ ਬਾਕੀ ਵਾਰਡ ਵੀ ਘੁੰਮ ਕੇ ਦੇਖ ਸਕਦੇ ਹੋ, ਇਹ ਸਿਰਫ ਦੋ ਤਿੰਨ ਗਲੀਆਂ ਦੀ ਗੱਲ ਹੈ ਇਹ, ਕਿਉਂਕਿ ਜਿਹੜਾ ਭਾਗੋ ਮਾਜਰਾ ਕਲੋਨੀ ਹੈ ਇੱਕਦਮ ਅਨਆਥੋਰਾਈਜ਼ ਬਾਅਦ ਚ ਇੱਕਦਮ ਡਿਵੈਲਪ ਹੋਇਆ ਜੀ ਸਾਰਾ ਇਹ। ਜਿਹੜੀਆਂ ਪੁਰਾਣੀਆਂ ਗਲੀਆਂ ਉੱਥੇ ਬਣੀਆਂ ਵੀਆਂ ਤੁਸੀਂ ਦੇਖ ਸਕਦੇ ਜਾ ਕੇ, ਇੱਕ ਦੋ ਗਲੀ ਆ ਉਹ ਪਿਛਲੇ ਜਦੋਂ ਸਿਆਸਤ ਕਰਕੇ ਉਹਨਾਂ ਨੇ ਪਟਵਾਤੀ ਸੀ, ਜਿਹੜੇ ਮੇਰੇ ਆਂਟੀ ਖੜੇ ਸੀਗੇ, ਹੁਣ ਵੀ ਉਹਨਾਂ ਦੇ ਵਿੱਚ ਕੁਝ ਰਲੇ ਹੋਏ ਆ, ਜ਼ਿਆਦਾ ਉਹ ਸਿਆਸਤ ਹੀ ਕਰਦੇ ਆ, ਐਦਾਂ ਦੀ ਕੋਈ ਗੱਲ ਨਹੀਂ, ਕੰਮ ਸਾਰੇ ਵਾਰਡ 'ਚ ਚੱਲ ਰਹੇ ਆ। ਹੁਣ ਬਰਸਾਤ ਦਾ ਟਾਈਮ ਹੈ ਥੋੜਾ, ਬਰਸਾਤ ਤੋਂ ਬਾਅਦ ਹੀ ਕੰਮ ਹੋਣਗੇ ਪ੍ਰੋਪਰ ਜਿਹੜੇ ਹੋਣਗੇ।
ਤੇ ਸਮਾਜ ਸੇਵੀ ਮੈਡਮ ਨੇ ਗੁਰਵਿੰਦਰ ਕੌਰ ਇੱਥੇ, ਉਹ ਕਹਿੰਦੇ ਵੀ 2.5 ਸਾਲ ਇਹ ਕੰਮ ਨਹੀਂ ਹੋਣਾ, ਕੋਈ ਵੱਡਾ ਕੰਮ ਹੈਗਾ, ਕੀ ਇਹ ਇਸ਼ੂ ਕੀ ਹੈ?
ਉਹ ਨਹੀਂ, ਉਹ ਸੀਵਰੇਜ ਦਾ, ਉਹਨਾਂ ਦਾ ਮੈਨੂੰ ਫੋਨ ਆਇਆ ਸੀ, ਉਹ ਕਹਿੰਦੇ ਵੀ ਸੀਵਰੇਜ।
ਕੀ ਨਾਂ ਉਹਨਾਂ ਦਾ?
ਹਾਂਜੀ, ਨਾਂ ਨਹੀਂ ਮੈਨੂੰ ਪਤਾ।
ਨਾਂ ਕੀ? ਅੱਛਾ ਅੱਛਾ।
ਸ਼ਾਇਦ ਸਰਬਜੀਤ ਕੌਰ ਜਾਂ ਕੁਛ ਆਣਾ। ਉਹਨਾਂ ਦਾ ਫੋਨ ਆਇਆ ਸੀਗਾ, ਕਹਿੰਦੇ ਸੀ ਜੀ ਸੀਵਰੇਜ ਦਾ ਕੰਮ ਕਦੋਂ ਕਰਵਾਉਣਾ? ਤੇ ਮੈਂ ਜੀ ਸੀਵਰੇਜ ਦਾ ਨਾ ਆਪਣਾ ਜਿਹੜਾ ਪ੍ਰੋਜੈਕਟ ਹੈ, ਜਦੋਂ ਅਸੀਂ ਪਿਛਲੀ ਵਾਰ ਹੁੰਦੇ ਸੀ ਉਦੋਂ ਸਾਰੇ ਭਾਗੋ ਮਾਜਰਾ ਏਰੀਆ ਜਿਹੜਾ ਖਾਨਪੁਰ ਤੋਂ ਚਿਬਦੇ ਵਾਲੇ ਪਾਸੇ ਨੂੰ ਆ, ਉਸ ਏਰੀਆ 'ਚ ਸੀਵਰੇਜ ਨਹੀਂ ਹੈਗਾ ਜੀ। ਉਹ ਸੀਵਰੇਜ ਦਾ ਸਾਰਾ ਇਕੱਠਾ ਪ੍ਰੋਜੈਕਟ ਪਾਸ ਹੈ। ਉਸ ਟਾਈਮ ਉਹ 17 ਕਰੋੜ ਦਾ ਹੋਇਆ ਸੀਗਾ ਤੇ ਜਿਹੜੀ ਖਰੜ ਦੀ ਸਲਿੱਪ ਰੋਡ ਆ ਲੁਧਿਆਣਾ ਰੋਡ ਦੀ, ਉਹਦੇ ਥਰੂ ਉਹ ਪਾਈਪ ਇੱਥੇ ਭਾਗੋ ਮਾਜਰੇ ਨੇ, ਭਾਗੋ ਮਾਜਰੇ ਪੰਪਿੰਗ ਸਟੇਸ਼ਨ ਲੱਗਣਾ, ਉਹ ਤੋਂ ਫਿਰ ਉਹ ਸੀਵਰੇਜ ਜਿਹੜਾ ਮਤਲਬ ਟ੍ਰੀਟਮੈਂਟ ਪਲਾਂਟ 'ਚ ਜਾਣਾ, ਉਹ ਟ੍ਰੀਟਮੈਂਟ ਪਲਾਂਟ ਸੀਵਰੇਜ ਬੋਰਡ ਨੇ ਬਣਾਉਣਾ, ਉਹ ਲੇਟ ਕਰੀ ਜਾ ਰਹੇ ਨੇ ਜੀ। ਤੇ ਸਾਡੇ ਵੱਲੋਂ ਤਾਂ ਮੈਂ ਜਦੋਂ ਪਹਿਲਾਂ MC ਉਦੋਂ ਹੀ ਪ੍ਰੋਜੈਕਟ ਉਹ ਪਾਸ ਕਰਵਾ ਦਿੱਤਾ ਗਿਆ ਸੀ। ਹਾਂ, ਉਹ ਵੱਡਾ ਕੰਮ ਹੈ ਜੀ, ਉਹਨੂੰ ਟਾਈਮ ਲੱਗਣਾ।
ਕਹਿੰਦੇ ਸਾਡੀ ਨਹੀਂ ਗਲੀਆਂ ਬਣਾ ਰਹੇ, ਜਿਹੜੀਆਂ ਪਿੱਛੇ ਕਲੋਨੀਆਂ ਉਹਨਾਂ ਦੇ ਆਪਣੇ ਚਹੇਤੇ ਉਹਨਾਂ ਦੀ ਪੱਟ-ਪੱਟ ਕੇ ਬਣਾ ਰਹੇ ਕਈ ਬੰਦੇ।
ਕੋਈ ਨਾ ਤੁਸੀਂ ਇੱਕ ਵੀ ਸੜਕ ਦਿਖਾ ਦਿਓ ਜਿਹੜੀ ਐਦਾਂ ਬਣੀ ਹੋਵੇ, ਆਮ ਲੋਕਾਂ ਦੀ ਜਿਹੜੀ ਨੀਡ ਦੇ ਅਨੁਸਾਰ ਉਹੀ ਬਣੀਆਂ ਨੇ।
ਸਿੱਧੂ ਹੈ, ਕੌਣ ਹੈ ਬੰਦੇ?
ਕੋਈ ਵੀ ਕਿਸੇ ਨੇ ਆਪ ਪ੍ਰਾਈਵੇਟ ਕਲੋਨੀ ਬਣਾਈ ਹੋਵੇ।
ਇਲਜ਼ਾਮ ਹੈ ਤੁਹਾਡਾ?
ਹਾਂਜੀ, ਉਹ ਤਾਂ ਬਿਨਾਂ ਮਤਲਬ ਸਿਆਸਤ ਕਰ ਰਹੇ ਨੇ ਜੀ, ਕੋਈ ਇਦਾਂ ਦੀ ਗੱਲ ਨਹੀਂ ਹੈ।
ਇਲਜ਼ਾਮ ਲਾ ਰਹੇ ਬਿਨਾਂ ਵਜ੍ਹਾ।
ਸਾਰੀਆਂ ਗਲੀਆਂ ਪ੍ਰੋਪਰ ਜਿੱਥੇ ਨੀਡ ਉੱਥੇ ਬਣ ਰਹੀਆਂ। ਤੇ ਹੁਣ ਇਲੈਕਸ਼ਨ ਦਾ ਦੌਰ ਸ਼ੁਰੂ ਹੋਣ ਵਾਲਾ, ਉਹਦੇ ਕਰਕੇ ਇਹ ਕੁਝ ਬੰਦੇ ਹੈਗੇ ਆ ਜਿਹੜੇ ਜ਼ਿਆਦਾ ਬਿਨਾਂ ਮਤਲਬ ਸਿਆਸਤ ਕਰ ਰਹੇ, ਆਮ ਲੋਕਾਂ ਨੂੰ ਪਿੱਛੇ ਲਾ ਲੈਂਦੇ ਆ।
ਤੁਸੀਂ ਸੱਚੇ ਹੋ?
ਹਾਂਜੀ, ਬਿਲਕੁਲ ਸੱਚੇ, ਤੁਸੀਂ ਸਾਬਤ ਕਰੋ, ਕੋਈ ਗੱਲ ਹੀ ਨਹੀਂ ਹੈ ਜੀ ਕਿਸੇ ਤਰ੍ਹਾਂ ਦੀ ਵੀ, ਕਿਸੇ ਵੀ ਇੱਕ ਬੰਦੇ ਨੂੰ ਕੋਈ ਪਰਸਨਲ ਫਾਇਦਾ ਪਹੁੰਚਾਇਆ ਹੋਵੇ, ਕੋਈ ਇਦਾਂ ਦੀ ਗੱਲ ਨਹੀਂ।
ਉਹ ਕਹਿੰਦੇ ਰਿਕਾਰਡ ਨਹੀਂ ਦੇ ਰਹੇ ਸਾਨੂੰ, ਕੀ ਟੈਂਡਰ ਕੀ ਹੋਇਆ।
ਨਹੀਂ, ਉਹ ਦੇਖੋ ਜਿਹੜਾ ਸਰਕਾਰੀ ਪ੍ਰੋਸੀਜਰ ਹੈ ਉਹ 'ਚ ਮੈਂ ਤਾਂ ਰੁਕਿਆ ਨਹੀਂ, ਉਹ ਆਫੀਸਰਾਂ ਦਾ ਕੰਮ ਹੈ। ਉਹ ਮੈਨੂੰ ਇੰਨਾ ਕੁ ਪਤਾ ਵੀ ਜਿਹੜੀ ਆਫੀਸ਼ੀਅਲ ਪੇਪਰ ਉਹ ਨਹੀਂ ਦੇ ਸਕਦੇ ਜੀ, ਜੋ ਉਹ ਤਾਂ ਮਿਲੂਗੀ ਥਰੂ RTI ਲੈਣ ਆਨਲਾਈਨ ਉਹ ਕਰਕੇ। ਮਤਲਬ ਦੇਖੋ ਜੀ, ਰਾਈਟ ਆਫ ਇਨਫੋਰਮੇਸ਼ਨ the act ਹੈਗਾ, ਉਹ ਇਸੀ ਵਾਸਤੇ ਹੈ।
ਉਹ ਟੈਂਡਰ ਆਨਲਾਈਨ ਵੀ
ਦੇਖੋ ਜਿਹੜਾ ਇਹ ਸਾਡਾ ਹੈਗਾ ਹੁਣ ਸਾਰਾ ਆਨਲਾਈਨ ਟੈਂਡਰਿੰਗ ਹੈ, ਆਨਲਾਈਨ ਸਾਰਾ ਕੁਝ ਚੱਲਦਾ, ਉਹ RTI ਦੇ ਥਰੂ ਉਹ ਲੈ ਸਕਦੇ ਨੇ ਜੀ। ਕੋਈ ਇੱਦਾਂ ਦਾ ਨਹੀਂ, ਸਾਰਾ ਸ਼ੀਸ਼ੇ ਵਾਂਗ ਸਾਫ਼ ਹੈ ਜੀ, ਕੋਈ ਇਹਦੇ 'ਚ ਕੋਈ ਪ੍ਰੋਬਲਮ ਹੀ ਨਹੀਂ ਹੈਗੀ ਜੀ। ਹੁਣ ਸਾਡੀ ਮੇਰੀ ਲਾਸਟ ਮੀਟਿੰਗ ਹੋਈ ਹੈ, ਪਿਛਲੇ ਹਫਤੇ ਹੋਈ ਹੈ, 4.5 ਕਰੋੜ ਦੇ ਮੇਰੇ ਇਕੱਲੇ ਇੱਕ ਨੰਬਰ ਵਾਰਡ ਦੇ ਕੰਮ ਪਾਸ ਨੇ ਜੀ, ਹੁਣੀ ਕਰਵਾਏ ਨੇ। ਉਹ 'ਚ ਦੋ ਟਿਊਬਵੈੱਲ ਪਾਸ ਹੋਏ, ਹੋਰ ਸੜਕਾਂ ਹੁੜਕਾਂ ਦਾ ਕੰਮ ਆਪਾਂ ਪਾਸ ਕਰਵਾਇਆ। ਇਹ ਤਾਂ ਕੁਝ ਪਰਸਨਲੀ ਇਹਨਾਂ ਨੂੰ ਹੈ, ਪਤਾ ਨਹੀਂ ਕਿਉਂ ਮੇਰੀ ਇਮੇਜ ਖਰਾਬ ਕਰ ਰਹੇ ਨੇ, ਗੱਲ ਤਾਂ ਕੁਝ ਵੀ ਨਹੀਂ ਹੈ। ਠੀਕ ਹੈ, ਜਦੋਂ ਵੀ ਮਤਲਬ ਮੈਡਮ ਸਾਹਿਬ ਜੀ ਆਫੀਸ਼ੀਅਲੀ ਤਾਂ ਉਹੀ ਵਰਕ ਕਰਦੇ ਨੇ, ਮੈਂ ਉਹਨਾਂ ਦੀ ਹੈਲਪ ਕਰਦਾ। ਠੀਕ ਹੈ ਜੀ, ਕਿਤੇ ਲੋੜ ਹੁੰਦੀ ਹੈ ਉਹ ਹਮੇਸ਼ਾ ਹਾਜ਼ਰ ਹੁੰਦੇ। ਜਿਹੜਾ ਸਾਡੀ ਟਰਮ ਹੈ ਸਰਬਜੀਤ ਕੌਰ ਦੀ ਦੂਸਰੀ ਟਰਮ ਹੈ, ਸਾਨੂੰ ਪਤਾ ਹੈ ਕੰਮ ਕਿਵੇਂ ਕਰਾਉਣਾ, ਕਿਵੇਂ ਹੁੰਦਾ, ਅਸੀਂ ਕਰਾਉਂਦੇ ਰਹਿੰਦੇ ਸਮੇਂ ਸਮੇਂ ਤੇ, ਕੋਈ ਇੱਦਾਂ ਦੀ ਗੱਲ ਨਹੀਂ।
ਤੁਸੀਂ ਵੀ MC ਰਹੇ ਹੋ?
ਹਾਂਜੀ, ਨਹੀਂ ਮੈਂ ਨਹੀਂ।
ਅੱਛਾ, ਨਹੀਂ, ਠੀਕ ਹੈ, ਬਸ ਸਹੀ ਹੈ ਸਭ ਕੁਝ।
ਹਾਂਜੀ, ਬਿਲਕੁਲ ਸਾਫ਼ ਹੈ ਜੀ, ਕੋਈ ਇੱਦਾਂ ਦੀ ਗੱਲ।